ਸਤਿ ਸ਼੍ਰੀ ਅਕਾਲ ਦੋਸਤੋ। ਕਵੀਲਦਾਰੀਆਂ। ਪੰਮਿਆ, ਤੈਨੂੰ ਕੁੜੀ ਨਹੀਂ ਦੇਣੀ ਕਿਸੇ ਨੇ, ਭਾਵੇਂ ਤੂੰ ਕੈਨੇਡਾ 'ਚੋਂ ਪੀ ਆਰ ਹੋ ਕੇ ਜਾਵੇਂ। ਬੂਥੀ ਦੇਖੀ ਆਪਦੀ ਕੀ ਬਣਾਈ ਐ, ਜਿਵੇਂ ਕਿਸੇ ਨੇ ਅੰਬ ਚੂਪ ਕੇ ਸੁੱਟਿਆ ਹੋਵੇ। ਮੂੰਹ ਮੱਥਾ ਸਵਾਰ ਲਿਆ ਕਰ ਮਾੜਾ ਮੋਟਾ, ਢੰਗ ਦੇ ਲੀੜੇ ਪਾ ਲਿਆ ਕਰ। ਖਪਦਾ ਰਹਿੰਦਾ ਏਂ ਸੋਲਾਂ ਸੋਲਾਂ ਘੰਟੇ। ਕੁਝ ਨਹੀਂ ਨਾਲ ਜਾਣਾ, ਇੱਥੇ ਹੀ ਰਹਿ ਜਾਣਾ ਸਾਰਾ ਕੁਝ। ਇੰਜੁਆਏ ਕਰਿਆ ਕਰ, ਇੰਜੁਆਏ। ਬਾਈ ਗੱਲਾਂ ਆਉਂਦੀਆਂ ਥੋਨੂੰ, ਚੰਗੇ ਖਾਂਦੇ ਪੀਂਦੇ ਘਰਾਂ ਦੇ ਹੈਗੇ ਓ ਤੁਸੀਂ ਤੇ ਮੈਂ ਡੇਢ ਦੋ ਕਿੱਲੇ ਆਲਿਆਂ ਦਾ ਪੁੱਤ ਤੇ ਉਹ ਵੀ ਗਹਿਣੇ ਧਰ ਕੇ ਬਾਪੂ ਨੇ ਮੈਨੂੰ ਕੈਨੇਡਾ ਤੋਰਿਆ ਸੀ। ਦੋ ਸਾਲਾਂ ਬਾਅਦ ਬਾਪੂ ਹਾਰਟ ਅਟੈਕ ਕਰਕੇ ਆਪ ਹੀ ਤੁਰ ਗਿਆ। ਮੈਨੂੰ ਭੋਗ ਤੋਂ ਬਾਅਦ ਪਤਾ ਲੱਗਿਆ। ਮੈਂ ਆਪਦੇ ਮੋਏ ਬਾਪ ਦਾ ਮੂੰਹ ਵੀ ਨਹੀਂ ਦੇਖ ਸਕਿਆ। ਮਾਂ ਨੂੰ ਡਰ ਸੀ ਕਿਤੇ ਸਾਰਾ ਕੁਝ ਵਿੱਚੇ ਹੀ ਛੱਡ ਕੇ ਨਾ ਭੱਜ ਜਾਵਾਂ। ਮਾਂ ਕੋਲ ਰੋਸਾ ਕੀਤਾ ਤਾਂ ਕਹਿੰਦੀ, ਪੁੱਤ, ਢਹਿੰਦੇ ਘਰ ਦੀਆਂ ਛੱਤਾਂ ਸਾਂਭ ਲੈ, ਆਪਦੇ ਪਿਓ ਵਾਲਾ ਟੀਚਾ ਨਾ ਹੱਥੋਂ ਖੁੱਸਣ ਦੇਈਂ। ਦੋ ਛੋਟੀਆਂ ਭੈਣਾਂ ਐ ਤੇਰੀਆਂ, ਯਾਦ ਰੱਖੀਂ। ਭਰਾਵੋ, ਗਰੀਬਾਂ ਦੇ ਚਾਅ ਮਲਾਰਜਾਂ ਜਿਉਣੇ ਮਰਨੇ ਕੀ ਹੁੰਦੇ ਆ। ਅਸੀਂ ਤਾਂ ਨੀਂਹ ਆਲੀਆਂ ਇੱਟਾਂ ਬਣ ਜੰਮਦੇ ਆਂ ਤੇ ਅੰਤ ਮਿੱਟੀ ਵਿੱਚ ਹੀ ਦੱਬ ਜਾਂਦੇ ਆਂ। ਮਾਮਿਆਂ ਨੇ ਜ਼ੋਰ ਪਾ ਕੇ ਭੈਣ ਦਾ ਵਿਆਹ ਕਰ ਦਿੱਤਾ। ਅਖੇ ਚੰਗਾ ਰਿਸ਼ਤਾ ਏ, ਚੰਗਾ ਰਿਸ਼ਤਾ ਏ। ਉਹ ਸਾਲਾ ਅੱਗੋਂ ਭੰਗੀ ਪੋਸਤੀ ਨਿਕਲਿਆ, ਕੁੱਟਮਾਰ ਕਰਦਾ ਸੀ। ਮਰ ਗਿਆ ਇੱਕ ਦਿਨ ਨਾਲੇ 'ਚ ਡਿੱਗ ਕੇ। ਮੇਰੀ ਛੋਟੀ ਭੈਣ ਮੇਰੇ ਮਗਰੋਂ ਵਿਆਹੀ ਗਈ ਤੇ ਮੇਰੀ ਗੈਰ ਹਾਜ਼ਰੀ 'ਚ ਹੀ ਵਿਧਵਾ ਵੀ ਹੋ ਗਈ। ਸਹੁਰਿਆਂ ਨੇ ਕਰੈਕਟਰਲੈੱਸ ਕਹਿ ਕੇ ਘਰੋਂ ਕੱਢ ਦਿੱਤੀ। ਹੁਸ਼ਿਆਰ ਸੀ, ਦੁਬਾਰਾ ਪੜ੍ਹਨ ਲਾਈ ਏ, ਆਈਲੈਟਸ ਕਰਵਾ ਕੇ ਸੱਦਣਾ ਏ ਉਹਨੂੰ ਇੱਧਰ। ਤੇ ਇਉਂ ਗੱਲ ਕਰਦਿਆਂ ਪੰਮੇ ਦੀਆਂ ਅੱਖਾਂ 'ਚ ਆਏ ਲਾਲ ਡੋਰਿਆਂ ਥਾਣੀਂ ਹੰਝੂ ਵੀ ਤ੍ਰਿਪ-ਤ੍ਰਿਪ ਕਰਕੇ ਕਿਰਨ ਲੱਗੇ। ਯਾਰ, ਇੱਕ ਮਿੰਨਤ ਐ ਤੁਹਾਡੀ, ਐਵੇਂ ਕਿਸੇ ਦਾ ਮਜ਼ਾਕ ਨਾ ਉਡਾਇਆ ਕਰੋ। ਤੁਹਾਨੂੰ ਕੀ ਪਤਾ ਅਗਲੇ ਮਨ 'ਚ ਕਿੰਨਾ ਬੋਝ ਚੱਕੀ ਫਿਰਦਾ। ਬੱਬਲ ਸਾਡੇ ਸਾਰਿਆਂ 'ਚੋਂ ਖੱਚ ਬੰਦਾ ਏ। ਵੱਡਾ ਅੰਗਰੇਜ਼ ਆਪਣੇ ਆਪ ਨੂੰ ਇੱਥੇ ਬੰਬ ਅਖਵਾਉਂਦਾ। ਇਹ ਨੇ ਭੱਜ ਕੇ ਪੰਮੇ ਨੂੰ ਜੱਫੀ 'ਚ ਲੈ ਲਿਆ। ਮੇਰੇ 'ਤੇ ਜਦੋਂ ਪੰਮੇ ਦੀ ਅੱਖ ਨਾ ਅੱਖ ਨਾ ਪਾਈ ਗਈ ਤਾਂ ਪੀਜ਼ਾ ਆਰਡਰ ਕੀਤਾ ਸੀ ਤਾਂ ਉਹਦਾ ਫੋਨ ਆਇਆ, ਫੜ ਕੇ ਭੱਜ ਲਿਆਵਾਂ ਭੱਜ ਕੇ, ਕਹਿ ਕੇ ਮੈਂ ਉੱਥੋਂ ਨਿਕਲ ਆਇਆ। ਅੱਜ ਪਹਿਲੀ ਵਾਰ ਪੱਚੀ ਹਜ਼ਾਰ ਡਾਊਨ ਪੇਮੈਂਟ ਕਰਕੇ ਲਈ ਕਾਲੀ ਮਸਟੈਂਗ ਮੈਨੂੰ ਪੰਮੇ ਦੀ ਦੋ ਹਜ਼ਾਰ ਆਲੀ ਉੱਨੀ ਸੌ ਸਤਾਨਵੇਂ ਮਾਡਲ ਟੋਯੋਟਾ ਕਰੋਲਾ ਗੱਡੀ ਦੇ ਬਰਾਬਰ ਖੜ੍ਹੀ ਬੌਣੀ ਲੱਗੀ। ਹੈ ਤਾਂ ਅਸੀਂ ਵੀ ਕਿਹੜਾ ਖੱਬੀ ਖਾਨ ਘਰਾਂ ਦੇ। ਪਤਾ ਨਹੀਂ ਉਹ ਕਿਹੜੀ ਮਿੱਟੀ ਦਾ ਬਣਿਆ ਏ ਜੋ ਉਹਨੇ ਪੈਰ ਨਹੀਂ ਛੱਡੇ। ਪੰਮਾ ਅਜੇ ਮੈਨੂੰ ਸਾਡੇ ਪਿੰਡ ਆਲੇ ਘਰ ਦੇ ਦਲਾਨ 'ਤੇ ਚੜ੍ਹੀ ਅਣਘੜਤ ਲਟੈਣ, ਜਿਹਦੇ 'ਤੇ ਗਾਂਹ ਅੱਠ ਸ਼ਤੀਰ ਬੀੜੇ ਹੋਏ ਨੇ, ਵਰਗਾ ਲੱਗਿਆ। ਉਹ ਬਾਈ ਜਿਹੜਾ ਆਪਣੇ ਆਪ ਨੂੰ ਮਾਂ ਬਸ਼ੀਰਾਂ ਦਾ ਪੁੱਤ ਦੱਸਦਾ ਹੁੰਦਾ, ਆਪਦੀਆਂ ਲਿਖਤਾਂ 'ਚ ਉਹਦੀ ਇੱਕ ਕਵਿਤਾ ਸੁਣਾਉਂਦਾ ਵਾਂ। ਕਬੀਲਦਾਰੀਆਂ ਦਾ ਬੋਝ ਚੁੱਕਣ ਵਾਲੇ, ਜਿਨ੍ਹਾਂ ਦੇ ਸੁਭਾਅ 'ਚ ਰੰਗਲਾਪਣ ਨਹੀਂ ਹੁੰਦਾ, ਜਿਨ੍ਹਾਂ ਦੇ ਚਿਹਰਿਆਂ 'ਤੇ ਮੁਸਕਾਨ ਪੁੱਛ ਕੇ ਆਉਂਦੀ ਏ, ਕੁੜੀਓ, ਉਹ ਵੀ ਮੁੰਡੇ ਹੀ ਹੁੰਦੇ ਨੇ। ਜੋ ਦਿਖਣ ਨੂੰ ਅੱਧਖੜ ਲੱਗਦੇ ਨੇ, ਜਿਨ੍ਹਾਂ ਦੇ ਮੱਥਿਆਂ 'ਤੇ ਤਿਉੜੀਆਂ ਜਵਾਨ ਉਮਰੇ ਨਕਸ਼ੇ ਵਾਹ ਦਿੰਦੀਆਂ ਨੇ, ਜਿਨ੍ਹਾਂ ਦਾ ਸਿਰ, ਮੂੰਹ, ਦਾੜ੍ਹੀ ਤੀਹ ਸਾਲਾਂ ਤਾਈਂ ਢੁਕਦਿਆਂ ਚਿੱਟੇ ਪੈ ਜਾਂਦੇ ਨੇ, ਜੋ ਰੇਬੈਨ ਦੀਆਂ ਐਨਕਾਂ ਲਾਉਣ ਤੇ ਯੂ ਐਸ ਪੋਲੋ ਦੀਆਂ ਜੀਨਾਂ ਪਾਉਣਾ ਪਸੰਦ ਨਹੀਂ ਕਰਦੇ, ਕੁੜੀਓ, ਉਹ ਵੀ ਮੁੰਡੇ ਹੀ ਹੁੰਦੇ ਨੇ।
ਜੋ ਕਿਤਾਬਾਂ ਦੀ ਗੱਲ ਕਰਦੇ ਨੇ, ਫ਼ਲਸਫ਼ਿਆਂ ਸਿਧਾਂਤਾਂ ਦੀ ਗੱਲ ਕਰਦੇ ਨੇ, ਜੋ ਗੰਭੀਰ ਮੁਦਰਾ ਧਾਰੀ ਰੱਖਦੇ ਨੇ, ਗਜ਼ਲਾਂ ਸੁਣਦੇ ਨੇ, ਲਲਕਾਰੇ ਨਹੀਂ ਮਾਰਦੇ, ਫਰਜ਼ਾਂ ਤੇ ਹੱਕਾਂ ਦੀ ਬਾਤ ਪਾਉਂਦੇ ਨੇ, ਕੁੜੀਓ, ਉਹ ਵੀ ਮੁੰਡੇ ਹੀ ਹੁੰਦੇ ਨੇ। ਇੱਕ ਗੱਲ ਦੱਸਾਂ, ਪੰਮੇ ਨਾਲ ਵਿਆਹੀ ਜਾਣ ਵਾਲੀ ਕੁੜੀ ਨੇ ਜ਼ਰੂਰ ਪਿਛਲੇ ਜਨਮਾਂ 'ਚ ਪੁੰਨ ਕੀਤੇ ਹੋਣੇ, ਕੋਈ ਤਪ ਕੀਤਾ ਹੋਣਾ ਜਾਂ ਗਊਆਂ ਦਾਨ ਕੀਤੀਆਂ ਹੋਣੀਆਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।